ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਸਾਢੇ ਕੁ ਛੇ ਹੋ ਗਏ ਤੇ ਆਪਾਂ ਧਾਰਾਂ ਵਗੈਰਾ ਦਾ ਤੇ ਬਾਹਰੋਂ ਜਿੰਨਾ ਕੁ ਹੋ ਸਕਿਆ ਇੰਨੀ ਕੁ ਆਪਾਂ ਸਫਾਈ ਕਰਤੀ ਹੈ ਜੀ। ਤੇ ਹੁਣ ਚੱਲੇ ਹਾਂ ਜੀ ਆਪਾਂ ਰਸੋਈ ਦੇ ਵਿੱਚ ਬਣਾਉਣੇ ਆ ਚਾਹ। ਤੇ ਕੱਪੜੇ ਵੀ ਮੈਂ ਮਸ਼ੀਨ 'ਚ ਨਾਲ ਦੀ ਨਾਲ ਹੀ ਪਾਤੇ ਕਿਉਂਕਿ ਕੱਲ੍ਹ ਆਪਾਂ ਧੋਤੇ ਨਹੀਂ ਸੀਗੇ ਤਾਂ ਕਰਕੇ। ਤੇ ਬਸ ਨਾਲ ਦੀ ਨਾਲ ਜਿਹੜੇ ਕੰਮ ਕਾਰ ਚੱਲੀ ਜਾਣਗੇ, ਦਿਖਾਵਾਂਗੇ ਤੁਹਾਨੂੰ ਪਿੰਡਾਂ ਵਾਲਿਆਂ ਦੀ ਲਾਈਫ ਹੈ ਜਿਹੜੀ ਸੁਬਾਹ ਤੋਂ ਲੈ ਕੇ ਹੁਣ ਤੇ ਜਿਹੜੇ ਆ ਦਿਨ ਇਹ ਇਹਦੇ ਹਿਸਾਬ ਦੇ ਨਾਲ ਤਾਂ ਇੱਕ ਦੋ ਤਾਂ ਆਰਾਮ ਨਾਲ ਵੱਜ ਜਾਂਦੇ ਆ ਕੰਮਾਂ ਕਾਰਾਂ ਨੂੰ, ਕਿਉਂਕਿ ਥੋੜ੍ਹਾ ਜਿਹਾ ਵੈਸੇ ਚਲੋ ਜਿਹੜੇ ਡੇਲੀ ਭੈਣਾਂ ਘਰੇ ਹੁੰਦੀਆਂ ਉਹਨਾਂ ਦਾ ਆਪਣਾ ਸ਼ਡਿਊਲ ਬਣਿਆ ਹੁੰਦਾ। ਮੇਰੇ ਵਰਗੀ ਨੂੰ ਥੋੜ੍ਹਾ ਜਿਹਾ ਐਂ ਹੁੰਦਾ ਵੀ ਚੱਲ ਛੁੱਟੀ ਆ, ਸਲੋਅ ਸਲੋਅ ਕੰਮ ਕਰ ਲਾ, ਪਰ ਇੰਨਾ ਸਲੋਅ ਵੀ ਨਹੀਂ ਕਰਦੀ ਹੁੰਦੀ ਗੀ। ਤੇ ਚਲੋ ਵੀ ਆਪਾਂ ਕੰਮ ਕਾਰ ਆਪਦੇ ਸਟਾਰਟ ਕਰ ਰੱਖੇ ਨਾ, ਬੱਚੇ ਸੁੱਤੇ ਪਏ ਆ, ਬਾਕੀ ਫੈਮਿਲੀ ਸਾਰੀ ਅੰਦਰ ਪਈ ਹੈ ਹਨਾ, ਮੈਂ ਤੇ ਮੰਮੀ ਉੱਠੀਆਂ ਸੀਗੀਆਂ। ਲਓ ਜੀ, ਆਪਣੇ ਟਰੈਕਟਰ ਵਗੈਰਾ ਖੜੇ ਆ, ਅੱਜ ਫੇਰ ਜਾਣਾ ਇਹਨਾਂ ਨੇ। ਇਹਨਾਂ ਨੂੰ ਖੇਤਾਂ ਦਾ, ਖੇਤਾਂ ਦੇ ਕੰਮਾਂ ਦਾ ਜ਼ੋਰ ਹੈ ਤੇ ਬੁੜੀਆਂ ਨੂੰ ਘਰ ਦੇ ਕੰਮਾਂ ਦਾ ਜ਼ੋਰ ਹੁੰਦਾ। ਤੇ ਕਿਉਂਕਿ ਤੜਕੇ ਤੜਕੇ ਸੁਣਾਉਣ ਲੱਗੀ, ਹੁਣ ਮੇਰਾ ਜ਼ੁਕਾਮ ਚੱਲ ਪਿਆ ਤੜਕੇ ਤੜਕੇ, ਸਿਲੰਡਰ ਖਤਮ, ਦੁਬਾਰੇ ਹੋਰ ਲਾਇਆ ਹੁਣ ਮੈਂ ਭਈਆ। ਲਓ ਜੀ, ਮਧਾਣੀ ਆਪਾਂ ਲਗਾਤੀ ਤੇ ਦੁੱਧ ਬਾਅਦ ਵੀ ਸਾਂਭਤਾ। ਤੇ ਇਸ ਵੇਲੇ ਬਸ ਮੈਂ ਡੇਲੀ ਸਕੂਲ ਵੀ ਜਾਵਾਂ ਚਾਹੇ ਮੈਂ ਘਰੇ ਹੋਵਾਂ ਹਨਾ, ਮਧਾਣੀ ਵਗੈਰਾ ਲਾ ਦਿੰਦੀ ਹਾਂ, ਯਾਨੀ ਕਿ ਘਿਓ ਵਗੈਰਾ ਕੱਢ ਦਿੰਦੀ ਹਾਂ, ਆਟਾ ਗੁੰਨ ਦਈਦਾ, ਇੰਨਾ ਕੁ ਜਿਹੜਾ ਕੰਮ ਰਸੋਈ ਦਾ ਕਰ ਦਈਦਾ, ਬਾਕੀ ਆਪਣਾ ਜਿਹੜਾ ਬਾਹਰਲਾ ਉਹ ਤਾਂ ਹੁੰਦਾ ਹੀ ਹੁੰਦਾ ਗਾ, ਸਾਫ਼ ਸਫਾਈ ਵਾਲਾ ਹੋ ਜਾਂਦਾ। ਤੇ ਸ਼ਾਮ ਨੂੰ ਮੈਥੋਂ ਰਸੋਈ ਵੱਲ ਨਹੀਂ ਆਇਆ ਜਾਂਦਾ ਕਿਉਂਕਿ ਸ਼ਾਮ ਨੂੰ ਝਾੜੂ ਪੋਚਿਆਂ ਦਾ ਵੀ ਹੋ ਜਾਂਦਾ ਜਿੱਦੇ ਸਕੂਲ ਜਾਂਦੇ ਆ, ਤੇ ਕੱਪੜਿਆਂ ਦਾ ਵੀ ਹੁੰਦਾ। ਜੇ ਕੋਈ ਘਰੇ ਨਾ ਹੋਵੇ ਫਿਰ ਮੈਨੂੰ ਕੁਛ ਆਉਂਦਾ ਵੀ ਸਾਰਾ ਹੀ ਕਰਨਾ ਪੈਂਦਾ ਹਨਾ, ਤਾਂ ਕਰਕੇ ਕੰਮ ਜੇ ਜਿਹੜੇ ਵਧ ਜਾਂਦੇ ਉਹ ਸ਼ਾਮ ਨੂੰ ਮੰਮੀ ਕਰ ਲੈਂਦੇ ਆ। ਰੋਟੀ ਵਗੈਰਾ ਤਾਂ ਇਸ ਵੇਲੇ ਵੀ ਮੰਮੀ ਬਣਾਉਂਦੀ ਆ, ਤੇ ਆਟਾ ਵਗੈਰਾ ਯਾਨੀ ਕਿ ਮੈਂ ਮਧਾਣੀ ਦਾ ਕੰਮ ਹੈ ਜਿਹੜਾ ਨਿਬੇੜ ਦਿੰਦੀ ਹਾਂ। ਜਿਵੇਂ ਅੱਜ ਹੁਣ ਸੰਡੇ ਸੀਗਾ ਵੀ ਕੋਈ ਕਾਹਲੀ ਵੀ ਨਹੀਂ ਇੰਨੀ ਰੋਟੀ ਦੀ, ਪਰ ਜਿਹੜਾ ਕੰਮ ਜੇ ਆਪਣਾ ਕੰਮ ਕਰਨ ਲੱਗ ਜਾਈਏ, ਆਪਣਾ ਰੂਟੀਨ ਬਣ ਜੇ ਹਨਾ, ਉਹ ਕੰਮ ਆਪਾਂ ਨੂੰ ਐਂ ਹੁੰਦਾ ਵੀ ਇਹ ਮੇਰਾ ਕੰਮ ਆ, ਮੈਂ ਇਹਨੂੰ ਨਿਬੇੜ ਹੀ ਦੇਵਾਂ ਕਰਦਾ ਹਨਾ, ਰੋਟੀ ਪਾਣੀ ਛੇਤੀ ਬਣ ਜੂਗਾ। ਫਿਰ ਨਹੀਂ ਤਾਂ ਕਿਸੇ ਵੇਲੇ ਹੌਲੀ ਹੌਲੀ ਮੰਮੀ ਆਉਂਦੇ ਆ ਰਸੋਈ ਦੇ ਵਿੱਚ, ਫਿਰ ਹੌਲੀ ਹੌਲੀ ਕੰਮ ਨਿਬੜਦਾ, ਕਿਉਂਕਿ ਹੁਣ ਖੇਤਾਂ ਦੇ ਕੰਮ ਕਰਕੇ ਰੋਟੀ ਖੇਤ ਜਾਂਦੀ ਹੈ, ਫਿਰ ਥੋੜ੍ਹੀ ਜਿਹੀ ਜਲਦੀ ਹੁੰਦੀ ਹੈ ਤਾਂ ਕਰਕੇ। ਤੇ ਲਓ ਜੀ, ਆਪਾਂ ਆਪਦੀ ਚਾਹ ਆਉਂਦੀ ਨੂੰ ਉੱਬਲ ਗਈ ਸੀਗੀ ਮੇਰੇ, ਬਸ ਜਿਹੜੀ ਕਿ ਉਬਲਣੀ ਲੱਗੀ ਸੀ, ਇੱਕ ਵਾਰੀ ਸੇਕ ਜਿਹਾ ਲਵਾ ਦੇਈਏ। ਪਹਿਲਾਂ ਜਦੋਂ ਮੈਂ ਧਾਰਾਂ ਕੱਢ ਕੇ ਲੈ ਕੇ ਮੈਂ ਆਪਦੀ ਚਾਹ ਜੀ ਬਣਾਉਣ ਲੱਗੀ ਤੇ ਸਿਲੰਡਰ ਖਤਮ, ਚਲੋ ਉੱਠਣ ਸਾਰ ਸਿਲੰਡਰ ਚੇਂਜ ਕੀਤਾ, ਹੁਣ ਬਣਾਉਣ ਲੱਗੀ। ਲਓ ਜੀ, ਕਰਦੀ ਆਪਾਂ ਆਪਣੀ ਕੰਮ ਕਾਰ, ਫਿਰ ਆਪਾਂ ਬਲੌਗ ਨੂੰ ਕਰਾਂਗੇ ਕੰਟੀਨਿਊ। ਅੱਜ ਘਰੇ ਹੀ ਆ, ਸਾਰਾ ਦਿਨ ਬਲੌਗ ਹੀ ਬਣਾਉਣਾ ਆਪਾਂ। ਲਓ ਜੀ, ਟਾਈਮ ਹੋ ਗਿਆ ਨੌ ਦਾ, ਮੇਰੇ ਅੰਦਰੋਂ ਰਹਿ ਗਿਆ ਜਾਣੀ ਕਿ ਸਾਰਾ ਝਾੜੂ ਪੋਚਾ ਕਰਨ ਵਾਲਾ, ਬਾਹਰ ਆਪਣੇ ਭਾਂਡੇ ਵਗੈਰਾ ਦਾ ਨਿਬੇੜਤਾ। ਤੇ ਆਪਾਂ ਚਲੇ ਗਏ ਸੀਗੇ ਥੌਲਾ ਪਾਉਣ ਹਨਾ, ਟਾਈਫਾਇਡ ਦਾ ਥੌਲੇ ਪਵਾਉਣੇ ਪੈਂਦੇ ਆ ਤਿੰਨ ਹਨਾ, ਤੇ ਮੈਡੀਸਨ ਵੀ ਚਲੋ ਖਾਈ ਜਾਂਦੇ ਆ ਤੇ ਥੌਲੇ ਵੀ ਪਾਉਣੇ ਪੈਂਦੇ ਆ। ਤੇ ਹੁਣ ਮੈਂ ਪਵਾ ਕੇ ਲੈ ਕੇ ਆਈ ਸੀਗੀ। ਅੱਗੇ ਵਿਚਾਰੀ ਲਖਵੀਰ ਭੈਣ ਨੇ ਦਾ ਕੱਲ੍ਹ ਵਲੋਗ ਦੇਖਿਆ ਤੇ ਉਹਨਾਂ ਨੂੰ ਵੀ ਟਾਈਫਾਇਡ ਆ ਜਿਹੜਾ ਕਾਫੀ ਜ਼ਿਆਦਾ ਹੋਇਆ ਪਿਆ ਹਨਾ, ਤੇ ਉਹ ਵੀ ਵਿਚਾਰੇ ਨਾਲ ਤਾਂ ਮੈਡੀਸਨ ਖਾਂਦੇ ਆ, ਨਾਲੇ ਥੌਲੇ ਪਵਾਉਣਗੇ ਤੇ ਆਪਾਂ ਵੀ ਪਵਾ ਲੈਂਦੇ, ਦੋ ਡੰਗ ਹੋਰ ਪੈਣਗੇ ਤੇ ਬੱਚਿਆਂ ਨੇ ਅੱਜ ਫੁਲਕਾ ਵਗੈਰਾ ਲੈਤਾ ਖਾ ਤੇ ਚੱਲੀਆਂ ਖੇਤ, ਕਹਿੰਦੀਆਂ ਅਸੀਂ ਅੱਜ ਖੇਤ ਖੇਡ ਕੇ ਆਉਣਾ। ਕੁਲਪ੍ਰੀਤ ਆ ਗਈ ਆ ਫੇਰ ਖੇਡਣ।
ਤੇਰੀ ਰਫ ਕਾਪੀ ਆ, ਤੂੰ ਕਿਉਂ ਦਿੱਤੀ?
ਰਫ ਕਾਪੀ ਆ ਪੁੱਤ, ਰਫ ਕਾਪੀ ਦਾ ਕੀ ਆ, ਇਹ ਫਿੱਲ ਆ ਸਾਰੀ।
ਨਾ, ਮੈਂ ਤੋਂ ਉੱਥੇ ਪਈ ਸੀ ਤੇ ਤੂੰ ਉੱਥੇ ਪਈ ਨੇ ਬੜਾਣੀ।
ਹਾਂ,
ਮੈਨੂੰ ਲੱਗਦਾ ਕਿਤੇ ਫੇਰ ਚੱਕ ਲਈ ਰਫ ਆ ਮੇਰੀ ਉਹ।
ਖਾਲਾ ਖਾਲਾ ਤੂੰ ਫੁਲਕਾ ਖਾ ਉਹਦਾ। ਹਾਂ, ਕੱਪੜਿਆਂ ਦਾ ਕੰਮ ਹੈ ਜਿਹੜਾ ਨਿਬੜ ਗਿਆ। ਉਹਨਾਂ ਨੂੰ ਮੇਰੇ ਕੰਮ ਨਿਬੜਨਗੇ ਤੇ ਉਦੋਂ ਨੂੰ ਇਹ ਖੇਤੋਂ ਆਉਣਗੀਆਂ, ਫਿਰ ਚੱਲ ਇਹਨਾਂ ਦਾ ਸਿਰ ਵਗੈਰਾ ਧੋ ਦਾਂਗੇ। ਤੇ ਮੈਂ ਇਹਨਾਂ ਨੂੰ ਫਰਿੱਜ ਦੇ ਵਿੱਚ ਆ ਜਾਂਦੇ ਆ, ਕੱਢ ਕੇ ਰੱਖ ਤੇ ਮੈਂ ਕਿਹਾ ਚਲੋ ਖੇਡਣਗੇ, ਨਾਲੇ ਭੁੱਖ ਲੱਗੂਗੀ ਖਾ ਲੈਣਗੀਆਂ। ਤੜਕੇ ਤੜਕੇ ਰੋਟੀ ਦੀ ਤਾਂ ਕਿੰਨੀ ਕੁ ਭੁੱਖ ਲੱਗਦੀ ਹੁੰਦੀ ਆ। ਲਓ ਜੀ, ਆਪਾਂ ਬੀਬੀ ਨੂੰ ਫੜਾ ਦਈਏ ਤੇ ਫਿਰ ਮੈਂ ਹਜੇ ਮੇਰੇ ਵਿਹੜੇ ਦੇ ਵਿੱਚ ਵੀ ਵਾਪਰ ਮਾਰਨ ਵਾਲੀ ਪਈ ਆ, ਕਿਉਂਕਿ ਫਿਰ ਅੱਜ ਟਰੈਕਟਰ ਖੜੇ ਸੀ ਹਨਾ, ਹੁਣ ਜਾਣਗੇ ਖੇਤ ਤਾਂ ਫਿਰ ਵਿਹੜਾ ਚੱਲ ਚੰਗੀ ਤਰ੍ਹਾਂ ਸਾਫ਼ ਹੋ ਜੂ। ਕੁਛ ਅੱਜ ਰਾਜੂ ਵੀ ਲੇਟ ਆਇਆ ਗੋਹਾ ਸਿੱਟਣ, ਤੇ ਫਿਰ ਹੁਣ ਵਧੀਆ ਕਲੀਨ ਕਰ ਦੂੰਗੀ, ਸ਼ਾਮ ਤੱਕ ਵਧੀਆ ਪਿਆ ਰਹੂਗਾ। ਕੱਪੜਿਆਂ ਦਾ ਅੱਜ ਮੇਰਾ ਜਿਹੜਾ ਕੰਮ ਹੈ ਉਹ ਟਾਈਮ ਦੇ ਨਾਲ ਹੀ ਨਿਬੜ ਗਿਆ ਸੀ, ਕਿਉਂਕਿ ਮੈਂ ਜਦੋਂ ਉੱਠੀ ਅੱਜ ਤੇ ਉਹਦੀ ਪਾਤੇ ਸੀ ਕੱਪੜੇ। ਸੋਚਦੀ ਸੀਗੀ ਵੀ ਅੱਜ ਉਹ ਕਰਦਾ ਸਿਉਂ ਦੂੰਗੀ ਸ਼ਰਟ, ਪਰ ਸੈੱਟ ਨਹੀਂ ਹੈਗੀ, ਕਿਉਂਕਿ ਚੱਕਰ ਆਹ ਚੱਕਰ ਆਉਂਦੇ ਆ ਸਿਰ ਨੂੰ, ਨਾਲੇ ਬੁਖਾਰ ਹੋ ਜਾਂਦਾ, ਨਾਲੇ ਮੈਡੀਸਨ ਖਾ ਰਹੇ ਹਾਂ ਫਿਰ ਵੀ ਹਜੇ ਨਾ ਉਹੀ ਗੱਲ ਵੀ ਇਹ ਹੈ ਨਾ ਹੌਲੀ ਹੌਲੀ ਜਾ ਕੇ ਸੈੱਟ ਹੁੰਦਾ। ਪੰਜ ਦਿਨਾਂ ਦੀ ਲੈ ਕੇ ਆਏ ਸੀ ਆਪਾਂ ਡਾਕਟਰ ਤੋਂ ਮੈਡੀਸਨ। ਚਲ ਆਏ ਆ ਵੀ ਅੱਜ ਘਰੇ ਆ, ਦਿਨੇ ਰੈਸਟ ਹੋ ਜੂਗੀ। ਚਲ ਸਿਉਣ ਵਾਲਾ ਨਹੀਂ ਤਾਂ ਕਿਉਂਕਿ ਲਾਈਨਿੰਗ ਵੀ ਹੈ ਨਹੀਂ ਘਰੇ, ਤੇ ਬਾਕੀ ਆਏ ਆ ਵੀ ਉਹ ਕਰ ਦੂੰਗੀ ਮੈਂ, ਕੱਪੜੇ ਕੱਢ ਦੂੰਗੀ ਬੱਚਿਆਂ ਦੇ ਸਰਦੀਆਂ ਜਿਹੇ ਵਾਲੇ, ਪੂਰੀਆਂ ਬਾਹਾਂ ਵਾਲੇ। ਹੁਣ ਠੰਡ ਲੱਗਦੀ ਹੈ ਸੁਬਾਹ ਸੁਬਾਹ।
ਐਡੀ ਵੱਡੀ ਸੇ ਪੱਲਾ ਲਵਾਉਂਦੀ।
ਪੈਰ ਇੱਕ ਕਾਹਤੋਂ ਲੁਕੋਇਆ?
ਪਰ ਮੱਖੀਆਂ ਬਹਿੰਦੀਆਂ ਮਣਾ ਨੂਣ ਪਾਉਣ ਦੀ ਨਹੀਂ ਤੇ।
ਪਾਇਆ ਕਿ ਹੋਰ ਪਾਵਾਂ?
ਨਹੀਂ ਪਾਇਆ।
ਪਾਇਆ ਮੈਂ ਹੀ ਪਾ ਕੇ ਰੱਖੀਆਂ ਪਹਿਲਾਂ ਕੌਲੀਆਂ ਚ ਦੰਗਾ।
ਰਮਨ, ਹਾਂ, ਡੱਬੇ ਜਿਹੇ ਪਿਆ ਗੋਹੇ ਫੜਾਈ ਮੈਨੂੰ। ਹਾਂ, ਆਪਣੇ
ਚੱਲੀ ਆ ਜੀ ਖਾ ਪੀ ਕੇ ਰੱਜ ਕੇ, ਕਿਰਨ ਰਜਾ ਤਾ ਨਾਲ ਭੋਜਨ ਪਾਤਾ। ਸੰਡੇ ਦਾ ਇਹਨਾਂ ਨੂੰ ਬਾਹਲਾ ਹੁੰਦਾ ਹੈ, ਕਿੰਨੇ ਵਾਰੀ ਇਹਨਾਂ ਦਾ ਟਾਈਮ ਟੱਪ ਗਿਆ, ਲੈ ਕੇ ਨਹੀਂ ਜਾਂਦੇ ਹੁੰਦੇ ਸੀ। ਅੱਜ ਮੈਂ ਕਿਹਾ, ਮੈਂ ਕਿਹਾ ਚਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਲੈ ਜਾਓ, ਖੇਡੀ ਜਾਣਗੀਆਂ, ਆ ਕੇ ਨਹਾ ਲੈਣਗੀਆਂ। ਚਲੋ ਮੋਟੂ ਮਾਲਾ ਚਾਅ ਹੀ ਹੁੰਦਾ ਬੱਚਿਆਂ ਨੂੰ ਸੰਡੇ ਨੂੰ, ਚੱਲ ਹੋਰ ਕਰਨਾ ਤਾਂ ਕੀ, ਉੱਥੇ ਖੇਡੀ ਜਾਣਗੇ, ਆਪਦੇ ਕੰਮ ਕਰੀ ਜਾਣਗੇ। ਕਹਿ ਕੇ ਤਾਂ ਤੋਰਿਆ, ਮੈਂ ਕਿਹਾ ਮਿੱਟੀ ਨਹੀਂ ਸਿਰ 'ਚ ਪਾਉਣੀ, ਐ ਨਹੀਂ ਪਤਾ ਵੀ ਤਿੰਨੇ ਰਲ ਕੇ ਲੱਗ ਜਾਣ।
ਲਓ ਜੀ, ਚੁੱਲ੍ਹਾ ਚੌਂਕਾ ਆਪਾਂ ਲੈਤਾ ਸੁੰਬਰ ਨਵੇੜ ਲਈ, ਪੋਚਾ ਮੇਰਾ ਰਹਿ ਗਿਆ ਹਜੇ। ਮੈਂ ਕਿਹਾ ਚੱਲ ਮੈਂ ਆਹ ਸਾਗ ਹੈ ਜਿਹੜਾ ਧੋ ਕੇ ਰੱਖ ਦਈਏ। ਅੱਜ ਸਾਗ ਲੈ ਕੇ ਆਏ ਖੇਤੋਂ, ਕੱਲਾ ਪੱਤਰਾ ਜਿਹਾ ਹੀ ਹੈਗਾ। ਪਾਲਕ ਸੋਹਣੀ ਆ। ਪਾਲਕ ਆ ਕਿ ਸਾਗ ਆ, ਮੈਨੂੰ ਤਾਂ ਕੁਛ ਪਤਾ ਨਹੀਂ ਲੱਗਦਾ।
ਹੂੰ, ਕੋਲ ਥੋੜਾ ਜਿਹਾ ਬਣ
ਬਾਹਲੇ ਤੋਂ ਕੀ ਕਰਾਉਣਾ।
ਵੇਖੋ ਮੁੱਠੇ ਨਾਲ ਲੈ ਕੇ ਆਵੇ ਨਾ ਕੋਈ ਚਾਰ ਪੰਜ ਨਿਕਲ ਗਾਂ ਚ ਕੁਛ ਨਹੀਂ ਕੋਈ ਗੱਲ ਕਰਦੇ ਤਾਂ ਘਰੇ ਸ਼ਿਕਾਇਤ ਤੇਰੀਆਂ ਅੱਖਾਂ ਬਹੁਤ ਆ ਅੱਖ ਠੀਕ ਹੈ ਤਾਂ
ਬੀਬੀ ਕਹਿੰਦੀ ਮੈਂ ਛਾਂਟ ਕੇ ਰੱਖਦਾ। ਤੇਰਾ ਕੈਮਰਾ ਸਹੀ ਨਹੀਂ ਨਾ। ਲਓ, ਪਿਆਜ਼ ਆ ਗਏ ਹਰੇ, ਮੂਲੀਆਂ ਆ ਗਈਆਂ। ਪਹਿਲਾਂ ਤਾਂ ਪੀਚੀਆਂ ਜਿਹੀਆਂ ਸੀਗੀਆਂ, ਹੁਣ ਬਣੀਆਂ।
ਪੰਜ ਛੇ ਦਿਨ ਕੋਈ ਤੋੜਨਾ।
ਚੱਜ ਦੀਆਂ ਹੀ ਤੋੜੀਆਂ, ਹੁਣ ਮਾੜੀਆਂ ਤਾਂ ਛਿੱਲਦੇ ਰਹਿ ਜਾਂਦੇ, ਵਿੱਚੋਂ ਤਾਂ ਕੁਛ ਨਿਕਲਦਾ ਨਹੀਂ।
ਆਹ ਪਾਲਕ।
ਸਾਗ ਹੀ ਹੈ ਇਹ, ਉੱਧਰ ਆ ਵਿਚਾਲੇ ਪਾਲਕ। ਆ ਸਾਗ ਪਹਿਲਾਂ ਉਰੇ ਕਰਾਂ ਜੀ,
ਆ ਤਾਂ
ਕੰਡ ਜੀ ਹੈ ਬੀਬੀ, ਉਰੇ ਕਰ ਦੇਣੀ ਉੱਪਰ।
ਹੂੰ ਨਾ ਚੱਲ ਧੋ ਕੇ ਤੇ ਖਬਰ ਖੰਡ ਦੀ ਲਈ ਜਾਵੇ।
ਹੁਣ ਤੋਂ ਚੱਲੂਗਾ ਸਾਗ,
ਨਾ ਉਹ ਤਾਂ ਕਿੱਦੇ ਦਾ ਮੈਂ ਆਖਦਾ ਮੈਂ ਮੈਂ ਕਿਹਾ ਐਤਵਾਰ ਨੂੰ ਧਰੋ।
ਫੱਗਣਾ ਜੂਗਾ।
ਮੈਂ ਕਿਹਾ ਮੈਂ ਤਾਂ ਮੁੜ ਕੇ ਕੰਮ ਨੀ ਲੋਟ ਆਉਂਦੇ। ਮੈਂ ਕਿਹਾ ਕਿਹੜੇ ਵੇਲੇ ਧੋਵੇ, ਕਿਹੜੇ ਵੇਲੇ ਅਗਲਾ ਉਹ ਕਰੇ।
ਥੋੜਾ ਸਾਗੂ ਹੈ ਇਹ, ਨਹੀਂ ਬਾਹਲਾ ਰਹਿੰਦਾ ਪਾਪੇ ਨੂੰ ਤੇ ਬੀਬੀ ਨੂੰ ਤਾਂ ਸਾਗ ਦਾ ਸਾਰਾ ਸਿਆਲਾ ਹੀ ਖਾਣਾ।
ਹਾਂ, ਉਹ ਵੀ ਹੈ। ਪਤਾ ਨੀ ਕੀ ਲੜੀ ਜਾਂਦਾ।
ਘਾਹ ਫੂਸ,
ਆਹ ਤੇ ਹਜੇ ਆਹ ਵੀ ਸਾਗ ਆ ਇੱਧਰੋਂ, ਦੋ ਵਾਰੀ ਪਾਣੀ ਦਾ ਪਾ ਕੇ ਧੋ, ਵਿੱਚ ਪਾ ਦਾਂਗੇ ਮਰਿੰਗਾ, ਵਿੱਚ ਪਾ ਦਾਂਗੇ।
ਪੱਠੇ, ਘਾਹ ਫੂਸ ਹੀ ਹੈ ਸਾਰਾ ਇਹ।
ਆਈ ਫੜਾ ਦੇਣੀ ਅੱਗੇ ਚੁੰਨੀ।
ਬੀਬੀ ਨੂੰ ਫੜਾ ਦੇ, ਬੀਬੀ ਤੇ ਚੋੜ ਦੂਗੀ ਮੁੜ ਕੇ ਉਹਨੇ ਮੈਂ ਉਹ ਧੋ ਦੂੰ।
ਆ ਆਈ ਫੜਾ ਦੇਣੀ ਚੁੰਨੀ ਤੇ ਆਈ ਚ ਪਾ ਦੂਗੀ ਚ ਉਹ ਕਰਕੇ ਉਹਨੇ ਤੋਂ ਸਾਗ ਧੋਲਾ ਮੂਲੀਆਂ ਧੋਵੇਂ। ਲੈ ਫੜਾ।
ਲੋ, ਧੋ ਗਏ ਸਾਗ ਹੁਣ ਆਪਾਂ। ਸਾਗ ਧੋ ਕੇ ਨਾ
ਲਾ ਕੇ ਵੇਖਣਾ ਪਊਗਾ।
ਲਓ ਜੀ, ਸਾਗ ਧੋਣਾ ਆਪਾਂ ਕਰਤਾ ਸਟਾਰਟ, ਪਰ ਉਹ ਸਾਗ ਜਿਹਾ ਹੈ ਨਹੀਂ ਜੋ ਹਨਾ ਪਿਓਰ ਸਿਆਲਾਂ ਵਿੱਚ ਆ ਜਾਂਦਾ ਗੰਦਲਾਂ ਦਾ। ਵਿੱਚ ਵਿੱਚ ਜੇ ਜਿਵੇਂ ਇੱਥੇ ਆ ਕੇ ਹਜੇ ਫੁੱਟਦੀਆਂ ਜਿਹੀਆਂ ਹੀ ਆ ਗੰਦਲਾਂ ਜਿਹੀਆਂ। ਤੇ ਮਾਤਾ ਨੇ ਫਿਰ ਕੰਡਿਆਂ ਜਿਹੀਆਂ ਦੀ, ਜਾਣੀ ਕਿ ਕੰਡ ਜੀ ਇਹਦੇ ਨਾਲ ਹੱਥ ਲਾਉਣਾ ਨਹੀਂ। ਅਸੀਂ ਬੀਬੀ ਤੇ ਮੈਂ ਧੋਸ ਮਾਰ ਕੇ ਰੱਖ ਦਾਂਗੇ, ਧਰ ਦੇਣਗੇ। ਪਿਛਲੇ ਸਾਲ ਦਾ ਬੀਬੀ ਨੇ ਸਾਗ ਬਣਾਉਣਾ ਛੱਡਿਆ ਨਹੀਂ ਅੱਜ ਤੱਕ। ਬੀਬੀ ਸਾਗ ਬਣਾਉਂਦੀ ਹੁੰਦੀ ਸੀ, ਅੱਜ ਸਾਗ ਦੀ ਜ਼ਿੰਮੇਵਾਰੀ ਮੰਮੀ ਨੇ ਹੁਣ ਸਾਂਭੀ ਹੈ। ਮੇਰੇ ਕੋਲ ਤਾਂ ਫਿਰ ਇਹਦਾ ਮਤਲਬ ਹਜੇ ਬਹੁਤ ਦੂਰ ਆਊਗੀ। ਹਜੇ ਮਾਤਾ ਨੂੰ ਡਿਊਟੀ ਨਿਭਾਊਗੀ ਜਿੰਨਾ ਚਿਰ ਬੀਬੀ ਨੇ ਨਿਭਾਈ ਹੈ ਹਨਾ, ਫਿਰ ਆਪਾਂ ਨਿਭਾਵਾਂਗੇ। ਹੁਣ ਮੈਂ ਕੀ ਕਰਾਂ, ਕਾਹਦੇ 'ਚ ਕੱਢਾਂ? ਇੱਕ ਵਾਰੀ ਨਾ ਮੈਂ ਇਹਦੇ ਤੇ ਪਾ ਲਾਂ ਟੋਕਰੇ 'ਚ, ਰੇਤਾ ਜਿਹਾ ਲੈ ਜੂ, ਫਿਰ ਮੈਂ ਬੱਠਲ 'ਚ ਪਾ ਪਾ ਕੇ ਤੇ ਐਂ ਬਰਾਬਰ ਜੇ ਇੱਕੋ ਜਿਹਾ ਕਰ ਕਰਕੇ ਕੱਢੀ ਜਾਵਾਂਗੇ। ਕੱਲਾ ਪੋਚੇ ਦਾ ਕੰਮ ਰਹਿ ਗਿਆ। ਫਿਰ ਆਪਾਂ ਅੱਜ ਸੌਣ ਤੇ ਖਾ ਕੇ ਦਵਾਈਆਂ ਦਵਾਈਆਂ ਤਾਂ ਖਾ ਲਈਆਂ, ਘੰਟਾ ਸੌਣਾ ਅੱਜ, ਰੈਸਟ ਕਰਨੀ ਹੈ। ਲੋਗੇ ਤਾਂ ਨਹੀਂ ਟਾਈਮ ਹੁੰਦਾ, ਫਿਰ ਵੀ ਮੈਂ ਸਕੂਲੋਂ ਆ ਕੇ ਸੌਂ ਜਾਂਦੀ ਹਾਂ, ਪਰ ਉਹ ਸੌਣ ਤਾਂ ਕਿੱਥੇ। ਹੁਣ ਤੁਸੀਂ ਕਹੋਗੇ ਵੀ ਹੁਣ ਕਿਹੜਾ ਦਿਨ ਆ ਹਨਾ ਸੌਣ ਦੇ, ਪਰ ਦਵਾਈਆਂ ਆਈਆਂ ਨਾਲ ਆ ਜਿਹੜੀ ਨੀਂਦ ਆਉਂਦੀ ਆਉਂਦੀ ਹੈ ਬੰਦੇ ਨੂੰ। ਪਤਾ ਨਹੀਂ ਕੀ ਹੋਇਆ, ਵਧੀਆ ਚੰਗੇ ਭਲੇ ਹੁੰਦੇ ਸੀ, ਆਹ ਸਾਲ ਕੁ ਹੋ ਗਿਆ ਇੰਨਾ ਕੁ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਨਾ, ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ ਹੋਇਆ। ਕਦੇ ਨਹੀਂ ਕੁਛ ਦੁਖਦਾ ਜਿਹਾ ਹੁੰਦਾ ਸੀ, ਹੁਣ ਤਾਂ ਨਾ ਤਾਂ ਬੀ ਪੀ ਟਿਕਣ ਦਿੰਦਾ, ਨਾ ਆਹ ਬੁਖਾਰ ਹੀ ਟਿਕਣ ਦਿੰਦਾ। ਮਹੀਨੇ ਦੋ ਮਹੀਨਿਆਂ ਬਾਅਦ ਜਿਹੜੇ ਦਵਾਈਆਂ ਦੀ ਗਿਫਟ ਮਿਲ ਜਾਂਦੀ ਹੈ ਦੂਜੇ। ਲਓ ਜੀ, ਉੱਧਰੋਂ ਬੀਬੀ ਲੱਗੀ, ਪਰ ਸਾਗ ਨਾ ਮੈਨੂੰ ਤਾਂ ਪੂਰਾ ਪਸੰਦ ਨਹੀਂ। ਹਜੇ ਤਾਂ ਸਾਰਾ ਸਿਆਲ ਸਾਗ ਖਾਣਾ ਤੇ ਪਸੰਦ ਹੋਣੀ ਨਹੀਂ ਨਾ ਕੁੜੀਆਂ ਨੂੰ ਪਸੰਦ ਆ। ਤੇਜ਼ਾਬ ਜਿਹੇ ਦਾ ਘਰ ਹੀ ਹੈ, ਜਦੋਂ ਜਿਹੜੇ ਬੰਦੇ ਦੇ ਤੇਜ਼ਾਬ ਆਉਂਦਾ ਹੋਵੇ ਨਾ, ਉਹਨੂੰ ਬਹੁਤ ਔਖਾ ਹੁੰਦਾ। ਕੁਛ ਨਹੀਂ ਛੱਡ ਸਕਦੇ ਖਾਏ ਪੀਏ ਬਿਨਾਂ। ਤੇ ਨਾਲੇ ਤਾਂ ਮੈਂ ਤਾਂ ਜਵਾਕਾਂ ਵਾਂਗੂ ਜਿਵੇਂ ਕਹਿੰਦੇ ਨੇ ਲਾ ਲਾ ਕੇ ਜੇ ਖਾਣ ਵਾਲੀ ਗੱਲ ਆ, ਮਾੜਾ ਮਾੜਾ ਜਿਹਾ ਲਾ ਲਾ ਕੇ ਜੇ ਚਲੋ ਦਹੀਂ ਦੂਹੀਂ ਨਾਲ ਖਾ ਲੈਂਦੇ ਆ। ਫਿਰ ਹੁਣ ਰੋਜ਼
ਇਹ ਜੀ ਵੀ ਡੱਕੇ ਜਿਹੇ ਹੈਗੀ ਸਾਗ ਚ।
ਨਾ ਡੱਕੇ ਜੇ ਤਾਂ ਹੈ ਨਹੀਂ, ਅਗੜਾ ਦੁਗੜਾ ਜਾਗਾ।
ਅੱਛਾ।
ਫਿਰ ਮੈਂ ਕਿਹਾ ਬਰਾਬਰ ਜੇ ਕਰਦਾ, ਚੀਰਨਾ ਸੌਖਾ ਗਾ। ਜੇ ਤਾਂ ਮਾਤਾ ਤੋਂ ਚੀਰਿਆ ਗਿਆ ਤਾਂ ਠੀਕ ਆ, ਨਹੀਂ ਫਿਰ ਬਈ ਬੀਬੀ ਨੂੰ ਫੜਾਵਾਂਗੇ ਬੈਠੀ ਨੂੰ, ਮੰਜੇ ਤੇ ਬੈਠੀ ਬੈਠੀ ਕੱਟ ਦੂ। ਸਾਗ ਜ਼ਿਆਦਾ ਨਹੀਂ ਲੱਗਦਾ ਕਿ ਉਹੀ ਪੱਤਰੇ ਜਾਲਾ ਹੋ ਜਾਂਦਾ?
ਉਹ ਵੀ ਪਤਲਾ ਜਿਹਾ ਬਾਹਲਾ ਬਾਵਾ ਘੋਲ ਕੇ ਪੋਲਾ ਜਿਹਾ ਬਣ ਜੂਗਾ।
ਅੱਛਾ,
ਪਿਛਕ ਜੂਗਾ ਪਤਲਾ ਹੈ। ਜਦੋਂ ਗੰਨਾ ਹੋਣ ਫਿਰ ਤਾਂ
ਹਾਂ ਤਾਂ ਹੈਗਾ। ਬਾਲਟੀ ਚ ਪਾ ਲਓ ਜੀ, ਆਪਾਂ ਧੋ ਦਈਏ, ਤੁਹਾਨੂੰ ਬੋਰ ਨਾ ਕਰੀਏ।
ਹੂੰ।
ਲਓ ਜੀ, ਸਾਢੇ ਕੁ ਬਾਰਾਂ ਵਜੇ ਨੂੰ ਆਪਾਂ ਫ੍ਰੀ ਹੋ ਗਏ ਸੀਗੇ, ਨਾਲ ਹੀ ਬੱਚਿਆਂ ਨੂੰ ਵੀ ਨਵਾਤਾ, ਖੇਤੋਂ ਆ ਗਈਆਂ ਸੀਗੀਆਂ ਇਹ। ਆਈਆਂ ਨੂੰ ਹੋ ਗਿਆ ਘੰਟਾ ਹਨਾ, ਅੱਧਾ ਪੌਣਾ ਘੰਟਾ ਹੋ ਗਿਆ ਬਸ। ਆਉਣ ਸਾਰੀ ਫੜ ਲਈਆਂ, ਮੈਂ ਕਿਹਾ ਨਹਾ ਹੀ ਲਓ। ਤੇ ਹੁਣ ਮੈਂ ਕਹਿੰਦੀ ਸੀ ਦੋ ਵਜੇ ਨੂੰ, ਨਹੀਂ ਜੀ, ਸਵਾ ਕੁ ਬਾਰਾਂ ਵਜੇ ਨੂੰ ਮੈਂ ਬਿਲਕੁਲ ਫ੍ਰੀ ਹੋ ਗਈ ਸੀਗੀ। ਤੇ
ਤੇਰੀ ਮੰਮੀ ਤਾਂ ਇਸ ਵੇਲੇ ਭਾਂਡੇ ਮਾਂਜਣ ਬਹਿੰਦੀ ਹੁੰਦੀ ਹੈ, ਇੱਥੇ ਛਾਂ ਆ ਜਾਂਦੀ।
ਕਿਹੜੇ ਰੋਟੀ ਵਾਲੇ?
ਰੋਟੀਆਂ ਵੀ।
ਵਾਹ,
ਬਸ ਮੰਮੀ, ਮੈਂ ਤੇ ਆਣੀ ਅੰਦਰ।
ਬਾਹਰ ਆ ਕੇ ਨਾ ਬੂਟਾ ਗਰੋਥ ਕਰਨ ਲੱਗ ਗਿਆ ਵਧੀਆ।
ਹੁਣ ਤਾਂ ਬੋਲਣ ਲੱਗ ਗਏ।
ਹੂੰ, ਕਿਉਂਕਿ ਇਹ ਠੰਡ ਜਿਹੀ 'ਚ ਹੀ ਹੁੰਦਾ, ਗਰਮੀ 'ਚ ਨਹੀਂ ਹੁੰਦਾ ਹੈਗਾ।
ਹੂੰ।
ਖਲ ਪਾਈ ਦੇਣੀ ਅੱਜ।
ਕਿੱਥੋਂ ਪਾਤੀ ਖਲ ਹਜੇ ਵਿਹਲੀ ਹੋ ਕੇ ਪਾਉਂਗੀ ਭੈਣੇ, ਮੈਂ ਤਾਂ ਸੌਣੀ, ਅੱਖਾਂ ਦੇ ਵਿੱਚ ਨੀਂਦ ਆਏ।
ਆਥਣੇ ਪਾ ਦੀ ਚੱਲ। ਨਹੀਂ, ਆਥਣੇ ਪਾ ਦੀ, ਹਾਂ।
ਨਹਾਉਣ ਨਾਲ ਮੇਰੀਆਂ ਨਾ ਅੱਖਾਂ ਰੈੱਡ ਰੈੱਡ ਹੋ ਜਾਂਦੀਆਂ ਜਿੱਦੇ ਸਿਰ ਧੋਣਾ ਹੋਵੇ। ਤੇ ਚਾਹ ਪੀ ਆਏ? ਹੁਣ ਗਿੱਲੇ ਆਹ ਤੂੰ ਡੈਡੀ ਦਾ ਕੰਘਾ ਨਾ ਵਰਤਿਆ ਕਰ ਪੁੱਤ, ਇਹਦੇ ਚ ਉਲਝਣਾ ਫਸ ਜਾਂਦੀਆਂ ਗਾ। ਮੁੜ ਕੇ ਫਿਰ ਉਹ ਲੜਦੇ ਆ, ਆਖ ਦਿੰਦੇ ਇਹਨਾਂ ਇਹ ਕਾਹਤੋਂ ਵਾਹੁਣੇ ਹੁੰਦੇ ਆ ਮੇਰੀ ਕੰਘੇ ਨਾਲ ਤੁਸੀਂ। ਤੁਹਾਡੇ ਗਿੱਲੇ ਨੇ ਤੁਹਾਡੇ ਵਾਲ ਹਜੇ ਪੁੱਤ ਬਣਾ ਪੈ ਜਾਓ। ਆ ਮੈਂ ਇੱਥੇ ਕੱਪੜਾ ਰੱਖਤਾ, ਇੱਥੇ ਪਾਣੀ ਜਾਂ ਆਪੇ ਡਿੱਗੀ ਜਾਊ ਤੇ। ਆਜੋ ਪੈ ਜਾਓ, ਰੈਸਟ ਕਰ ਲਓ, ਫਿਰ ਉੱਠ ਕੇ ਪੜਿਓ।
ਉੱਠ ਕੇ ਅੰਮਾ ਸਾਡਾ ਮੈਂ ਮੇਕਅਪ।
ਲੋੜ ਨਹੀਂ ਮੈਨੂੰ ਤਾਂ ਮੇਕਅਪ ਪਾਉਣ ਦੀ, ਮੈਂ ਤਾਂ ਐਂ ਠੀਕ ਹੈਗੀ। ਪੈ ਕੇ ਜਾਂ ਦੋ ਘੰਟਾ ਬਸ ਇੰਨੀ ਕਿਰਪਾ ਬਣਾਈ ਰੱਖਿਓ, ਠੀਕ ਹੈ।
ਓਏ ਆ ਕਿੱਧਰ ਧਰਤੀ?
ਨਾ ਮਾੜੀ ਨਹੀਂ।
ਜੈ
ਬੀਬੀ।
ਮੈਂ ਖਾਣੀ ਨਾ ਤੂੰ।
ਆਏ ਨਹੀਂ ਜੀ ਪਾਇਆ ਤੂੰ ਮੇਰੇ ਤਾਂ ਦੋ ਆਏ ਨਹੀਂ ਜੀ ਤੇਰਾ ਕਿੱਥੇ ਰੁਪਇਆ ਕੋਲ ਹੈਗੇ।
ਕੀ ਹੈ ਫਰੈਂਚ ਫਰਾਈ? ਫਿੰਗਰ ਮੈਂ ਤਾਂ ਨਹੀਂ ਖਾਣੇ ਪੁੱਤ। ਆਉਣਗੀ ਇੱਕ ਦਾਦੀ ਨੂੰ ਦੇ ਦੇ। ਕੀ ਕਰਨਾ ਹੈ? ਤਲਿਆ ਫਲਿਆ ਖਾ ਕੇ ਮੇਰਾ ਜੀ ਕਰੀ ਦੇਗ ਬਣਾ ਕੇ ਖਾ ਲਿਆ ਗਰਮ ਗਰਮ। ਹੁਣ ਕਹਿੰਦੇ ਹੁੰਦੇ ਨੇ ਸਾਹ ਬੰਦ ਹੋਵੇ ਤਾਂ ਖਾਣ ਨੂੰ ਜੀ ਹੁਣ ਲੱਗਿਆ ਹੋਵੇ ਪ੍ਰਸ਼ਾਦ ਬਣਾ ਕੇ ਖਾ ਲਿਓ। ਪਾਣੀ ਨਾ ਪੀਵੇ, ਪਾਣੀ ਤਾਂ ਵੈਸੇ ਲੋੜ ਹੀ ਨਹੀਂ, ਪੀਣੇ ਨਹੀਂ। ਦੁੱਧ ਦੀ ਘੁੱਟ ਪੀ ਲਾਂਗੇ। ਲਓ ਜੀ ਚਾਹ ਬਣਾ ਲਈਏ, ਫਿਰ ਬਣਾਉਂਦੇ ਹਾਂ ਪ੍ਰਸ਼ਾਦ, ਸਾਰੇ ਨੂੰ ਖਵਾਉਂਦੇ ਹਾਂ। ਕਹਿੰਦੇ ਜਿਹੜਾ ਕੁਛ ਬਣਾਈ ਵੀ ਖਾਵਾਂਗੇ। ਮੈਂ ਕਿਹਾ ਫਿਰ ਮੈਂ ਤਾਂ ਪ੍ਰਸ਼ਾਦ ਹੀ ਬਣਾ ਲੈਂਦੀ ਹਾਂ, ਦਲੀਏ ਜਿਹੇ ਨੂੰ ਜੀ ਕਰਦਾ।
ਹਾਂਜੀ, ਲਓ ਜੀ, ਇੱਥੇ ਆਪਾਂ ਧਰ ਲਈ ਸੀਗੀ ਕੜਾਹੀ। ਫਿਰ ਮੰਮੀ ਕਹਿੰਦੇ ਕਿ ਬਣਾਉਣ ਹੀ ਲੱਗੀ, ਫਿਰ ਜ਼ਿਆਦਾ ਬਣਾ ਲਈ ਹੈ ਨਾ। ਖੇਤ ਵੀ ਸੀਗੇ, ਚਲੋ ਅਸੀਂ ਕਿਹਾ ਖੇਤ ਵੀ ਡੱਬੀ ਦੇ ਵਿੱਚ ਪਾ ਕੇ ਜਿਹੜਾ ਪ੍ਰਸ਼ਾਦ ਭੇਜ ਦਾਂਗੇ। ਅਤੇ ਲਓ ਜੀ, ਖੁਸ਼ ਹੈ। ਤੁਸੀਂ ਕਹੋਗੇ ਕਿ ਮਿੱਠੇ ਦੇ ਸ਼ੌਕੀਨ ਵਾਲੇ ਆ ਇਹ। ਅਤੇ ਨਮਕੀਨ ਚੀਜ਼ ਜਿਹਨੇ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ, ਕੁਛ ਤਲਿਆ ਫਲਿਆ ਜਾਂ ਦੂਜਾ ਖਾਣ ਨੂੰ ਹੁਣ ਮਨ ਨਹੀਂ ਹੈਗਾ ਅਤੇ ਨਾ ਹੀ ਖਾਣਾ ਚਾਹੀਦਾ, ਕਿਉਂਕਿ ਦਵਾਈਆਂ ਦਾ ਢੇਰ ਲੱਗੇ ਪਏ ਆ ਨਾ, ਖਾਈ ਜਾਂਦੇ ਰਹਿੰਦੇ ਹਾਂ। ਪਰ ਜਿਸ ਦਿਨ ਘਰੇ ਹੋਈ ਅਤੇ ਕੋਈ ਚੀਜ਼ ਨਾ ਬਣੇ ਹੈ ਨਾ, ਇਹ ਹੋ ਨਹੀਂ ਸਕਦਾ ਹੈਗਾ ਗਾ। ਅਤੇ ਤਾਂ ਕਰਕੇ ਫਿਰ ਮੈਂ ਬਣਾਉਣ ਲੱਗ ਗਈ ਸੀ। ਮੰਮੀ ਕਹਿੰਦੇ ਸੀ ਕਿ ਦਲੀਆ ਬਣਾਇਓ, ਮੈਂ ਕਿਹਾ ਨਹੀਂ ਵੀ ਮੈਂ ਦਲੀਆ ਜਾਂ ਸੇਵੀਆਂ ਕੁਛ ਨਹੀਂ ਬਣਾਉਣਾ। ਬੱਚੇ ਉਹੀ ਗੱਲ ਜਿਹਦੇ ਘਰੇ ਹੁੰਦੇ ਉਹਦੇ ਤੰਗ ਕਰਦੇ ਹੈ ਨਾ। ਉਹਨਾਂ ਨੇ ਥੋੜ੍ਹਾ ਟਾਈਮ ਹੀ ਪੈਣ ਦਿੱਤਾ, ਕਹਿੰਦੇ ਕਿ ਸਾਨੂੰ ਮੈਗੀ ਬਣਾ ਕੇ ਦਿਓ। ਮੈਂ ਕਿਹਾ ਮੈਗੀ ਵੀ ਦੁਕਾਨ ਵਾਲੇ ਭੈਣਾਂ ਵੀ ਕਮੈਂਟ ਕਰਦੀਆਂ ਹੁੰਦੀਆਂ ਕਿ ਤੁਸੀਂ ਬੱਚੇ ਨੂੰ ਘਰੇ ਆਪਣੇ ਜਿਹੜੀਆਂ ਸੇਵੀਆਂ ਬਣਾਈਆਂ ਹੁੰਦੀਆਂ ਹੈ ਨਾ, ਉਹਨੂੰ ਤੜਕਾ ਲਾ ਕੇ ਦੇ ਦਿਆ ਕਰੋ, ਚਲੋ ਚੰਗੀਆਂ ਹੀ ਹੁੰਦੀਆਂ ਗੀਆਂ ਉਹ ਮੈਗੀ ਦੇ ਨਾਲੋਂ। ਤਾਂ ਕਰਕੇ ਫਿਰ ਮੈਂ ਉਹਨਾਂ ਕਿਹਾ ਸੀ ਕਿ ਘਰੇ ਸੇਵੀਆਂ ਪਈਆਂ ਨਾ, ਉਹ ਬਣਾ ਦਾਂਗੇ। ਕਹਿੰਦੇ ਨਾ। ਫਿਰ ਬਾਕੀ ਪਤਾ ਹੀ ਹੈ, ਪਾਪਾ ਜੀ ਸ਼ਹਿਰ ਗਏ ਸੀਗੇ ਅਤੇ ਉਹ ਬੱਚਿਆਂ ਨੂੰ ਕੁਛ ਲਿਆ ਕੇ ਨਾ ਦੇਣ, ਇਹ ਹੋ ਹੀ ਨਹੀਂ ਸਕਦਾ ਗਾ। ਉਹਨਾਂ ਨੇ ਲਿਆ ਕੇ ਦੇਣਾ ਹੀ ਹੁੰਦਾ ਜਦੋਂ ਵੀ ਸ਼ਹਿਰ ਜਾਣਾ। ਉਹਨਾਂ ਉਹ ਵੀ ਆਪਦੀ ਪੱਟਾ ਵਗੈਰਾ ਜਿਹਾ ਲਵਾਉਣ ਗਏ ਸੀ ਹੈ ਨਾ। ਸਾਰੇ ਕੰਡਮ ਜਿਹੇ ਆ, ਕੋਈ ਨਹੀਂ ਸਹੀ ਹੈਗਾ ਗਾ। ਅਤੇ ਉਹਨਾਂ ਨੇ ਫਿਰ ਬੱਚਿਆਂ ਨੂੰ ਲਿਆ ਤੇ ਸੀਗੇ ਫਰਾਈ ਫਰਾਈਆਂ ਜੀ ਕਹਿ ਸਕਦੇ ਹਾਂ ਆਪਾਂ, ਫਿੰਗਰਸ ਜੀ ਹੈ ਨਾ, ਆਲੂਆਂ ਵਾਲੇ ਬਣੇ ਸੀਗੇ, ਉਹ ਲਿਆ ਕੇ ਦੇ ਦਿੱਤੇ ਸੀ। ਚਲੋ ਉਹਨਾਂ ਦਾ ਕੋਟਾ ਪੂਰਾ ਹੋ ਗਿਆ, ਉਹ ਤਾਂ ਪ੍ਰਸ਼ਾਦ ਵੱਲ ਝਾਕੀਆਂ ਵੀ ਨਹੀਂ ਸੀਗੀਆਂ ਅਤੇ ਆਪਾਂ ਫਿਰ ਬਾਕੀ ਸਾਰੇ ਖਾ ਹੀ ਲੈਂਦੇ ਕੁਛ। ਪਾਪਾ ਜੀ ਵੀ ਪ੍ਰਸ਼ਾਦ ਪ੍ਰਸ਼ੂਦ ਜਿਵੇਂ ਪਹਿਲਾਂ ਹੈ ਨਾ ਬੀਬੀ ਪਾਪਾ ਇਹ ਵੱਧ ਪਸੰਦ ਕਰਦੇ ਆ ਅਤੇ ਖਾਣਾ ਜਿਵੇਂ ਪ੍ਰਸ਼ਾਦ ਵਗੈਰਾ, ਚਲੋ ਇੰਨੇ ਨਾਲ ਉਹ ਖੁਸ਼ ਹੋ ਗਏ ਵੀ ਚੱਲ ਅੱਜ ਪ੍ਰਸ਼ਾਦ ਬਣਨ ਲੱਗਿਆ। ਜੇ ਰੋਟੀ ਦਿੰਦੀ ਕਿਸੇ ਨੇ ਖਾਧੀ ਨਹੀਂ, ਨਾ ਹੀ ਲਾਈ ਸੀਗੀ। ਮੰਮੀ ਨੂੰ ਪਤਾ ਹੀ ਹੁੰਦਾ ਵੀ ਜਿੱਦੇ ਘਰੇ ਹੁੰਦੇ ਆ ਇਹ, ਉਹਦੇ ਕੁਛ ਨਾ ਕੁਛ ਦਿਨੇ ਬਣਾਉਣਗੇ। ਜੇ ਗਰਮੀ ਦੇ ਵਿੱਚ ਤਾਂ ਪਟਾਲਾ ਵੱਟ ਲੈਂਦੇ ਹਾਂ ਅਤੇ ਸਿਆਲਾਂ ਦੇ ਵਿੱਚ ਤਾਂ ਬਣ ਹੀ ਜਾਂਦਾ। ਪਹਿਲਾਂ ਇਹ ਕਹਿੰਦੀਆਂ ਸੀ ਕਿ ਸਾਨੂੰ ਸੈਂਡਵਿਚ ਬਣਾ ਕੇ ਦੇ, ਫਿਰ ਪਤਾ ਹੀ ਹੈ ਵੀ ਘਰੇ ਖੀਰਾ ਵਗੈਰਾ ਖਤਮ ਹੋਇਆ ਪਿਆ ਸੀ। ਮੈਂ ਕਿਹਾ ਇਕੱਲੇ ਪਿਆਜ਼ ਦਾ ਕੀ ਪਾਉਣਾ, ਅਤੇ ਵੀ ਚੱਲ ਫਿਰ ਹਜੇ ਖੜ੍ਹ ਜਾਓ ਹਫ਼ਤਾ, ਫਿਰ ਅਗਲੇ ਸੰਡੇ ਸਹੀ ਤੁਹਾਨੂੰ ਉਹ ਚੀਜ਼ ਬਣਾ ਕੇ ਦੇ ਦਾਂਗੇ। ਲਓ ਜੀ, ਜਿਵੇਂ ਹੱਸਦੇ ਹੁੰਦੇ ਤਿੰਨ ਮੇਲਾ ਬਣਾਉਣ ਲੱਗ ਗਏ ਆਂਗੇ। ਧਰ ਲਈ ਕੜਾਹੀ ਅਤੇ ਬਸ ਖੰਡ ਵਗੈਰਾ ਆਪਾਂ ਰੱਖ ਲਈ ਆਪਣੇ ਕੋਲੇ। ਮੈਂ ਸਿਰ ਤਾਂ ਢੱਕਿਆ ਸੀ ਮੇਰਾ ਕਿਉਂਕਿ ਸਿਰ ਵਗੈਰਾ ਧੋਤਾ ਸੀਗਾ ਹੈ ਨਾ, ਅਤੇ ਵਾਲ ਵਗੈਰਾ ਜੇ ਫਿਰ ਜ਼ਿਆਦਾ ਝੜਦੇ ਰਹਿੰਦੇ ਆ ਜਿੱਦੇ ਆਪਾਂ ਧੋਈਏ ਸਿਰ। ਅਤੇ ਚਲੋ ਇੱਥੇ ਆਪਾਂ ਬਣਾ ਕੇ ਪ੍ਰਸ਼ਾਦ, ਨਾਲੇ ਖੇਤ ਵਾਲੇ ਖੁਸ਼, ਨਾਲੇ ਆਪ ਖੁਸ਼। ਖਾਧ ਊਂ ਚੀਜ਼ ਬਣਾਉਣ ਦਾ ਮੈਨੂੰ ਸ਼ੌਂਕ ਜਿਹਾ ਹੁੰਦਾ ਵੀ ਆਹ ਚੀਜ਼ ਮੈਂ ਬਣਾ ਲਾਂ, ਪਰ ਮੇਰੇ ਤੋਂ ਖਾਧਾ ਖੁੱਧਾ ਤਾਂ ਘੱਟ ਹੀ ਜਾਂਦਾ, ਮੈਂ ਜ਼ਿਆਦਾ ਨਹੀਂ ਖਾ ਸਕਦੀ ਗੀ, ਥੋੜ੍ਹਾ ਹੀ ਖਾਧਾ ਜਾਂਦਾ ਹੁੰਦਾ। ਪਾ ਕੇ ਬੇਸ਼ੱਕ ਦੀ ਇੱਕ ਵਾਰੀ ਮੈਂ ਮੈਂ ਜ਼ਿਆਦਾ ਚੀਜ਼ ਹੀ ਲੈ ਜਾ। ਲਓ ਜੀ, ਇੱਥੇ ਆਪਣਾ ਆਟਾ ਜਿਹੜਾ ਰੜ ਗਿਆ ਚੰਗੀ ਤਰ੍ਹਾਂ, ਜਿਵੇਂ ਕਹਿੰਦੇ ਹੁੰਦੇ ਕਿ ਰੈੱਡ ਰੈੱਡ ਬਣ ਗਿਆ। ਫਿਰ ਆਪਾਂ ਬਸ ਖੰਡ ਵਗੈਰਾ ਪਾ ਕੇ, ਪਹਿਲਾਂ ਨਾ ਮੈਂ ਇਹ ਜੋ ਵੀ ਕੋਈ ਵੀ ਜਿਵੇਂ ਇਹੋ ਜਿਹਾ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਆ ਕੇ ਮੈਂ ਇੱਥੇ ਹੀ ਸਿੱਖੀਆਂ ਦੇਖ ਦੇਖ ਕੇ ਜੇ। ਅਤੇ ਹੁਣ ਬਸ ਜਦੋਂ ਦੇ ਆਪਾਂ ਬਲੋਗਿੰਗ ਕਰਨ ਲੱਗੇ, ਆਪਾਂ ਫੋਨ ਹੈ ਨਾ ਆਪਾਂ ਦੇਣੇ ਆ ਤਾਂ ਆਪਾਂ ਨੂੰ ਐਂ ਹੁੰਦਾ ਵੀ ਕੋਈ ਸਿੱਖਣ ਵਾਲੀ ਚੀਜ਼ ਦੇਖੀਏ। ਅਤੇ ਵੈਸੇ ਕੋਈ ਜ਼ਿਆਦਾ ਔਖਾ ਨਹੀਂ, ਪਰ ਜਦੋਂ ਕਿਸੇ ਨੇ ਬਣਾਇਆ ਹੋ ਨਾ ਬਣਾਇਆ ਹੋਵੇ ਤਾਂ ਇਹੀ ਔਖਾ ਲੱਗਦਾ ਹੁੰਦਾ ਕੋਈ ਪ੍ਰਸ਼ਾਦ ਬਣਾਉਣਾ। ਵੈਸੇ ਤਾਂ ਕੋਈ ਸੌਖੀ ਨਹੀਂ ਗੀ, ਕਈ ਵਾਰੀ ਜਿਵੇਂ ਕਹਿੰਦੇ ਆਪਾਂ ਲੇਟ ਜਿਹੀ ਬਣ ਜਾਂਦੀ ਹੈ ਨਾ, ਜਦੋਂ ਕੋਈ ਚੀਜ਼ ਵੱਧ ਘੱਟ ਹੋ ਜੇ ਵੀ ਪ੍ਰੋਪਰ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਹੋਣ ਤਾਂ ਫੇਰ ਹੀ ਹੈ ਜਿਹੜਾ ਪ੍ਰਸ਼ਾਦ ਬਣਦਾ। ਵੈਸੇ ਹੁਣ ਆਪਾਂ ਵਧੀਆ ਬਣਾ ਲੈਂਦੇ ਹਾਂ, ਜਦੋਂ ਜੀਅ ਕਰਿਆ ਨਹੀਂ ਪਤਾ ਵੀ ਪੂਰਾ ਆਪਦੇ ਜੋਗਰੇ ਬਣਾ ਲਏ ਅਤੇ ਪਰ ਬਣਾ ਲੈਂਦੇ ਹਾਂ ਹਰੇਕ ਚੀਜ਼, ਪਰ ਖਾਧਾ ਪੀਤਾ ਮੇਰੇ ਥੋੜ੍ਹੇ ਤੋਂ ਘੱਟ ਹੀ ਜਾਂਦਾ। ਲਓ ਜੀ, ਆਪਣੇ ਪ੍ਰਸ਼ਾਦ ਨੇ ਛੱਡਤੀ ਕੜਾਹੀ ਅਤੇ ਕਈਆਂ ਭੈਣਾਂ ਦਾ ਤਾਂ ਦੇਖ ਕੇ ਜੀਅ ਕਰਦਾ ਹੋਣਾ ਕਿ ਕਾਸ਼ ਸਾਡੀ ਵੀ ਕੌਲੀ ਦੇ ਵਿੱਚ ਹੁੰਦਾ ਤਾਂ ਵਧੀਆ ਸੀ। ਇਹ ਵੀ ਗਰਮ ਗਰਮ ਹੀ ਪ੍ਰਸ਼ਾਦ ਠੰਡਾ ਲੱਗਦਾ ਹੈ ਨਾ, ਹੁਣ ਤਾਂ ਜਿਵੇਂ ਖੰਘ ਜ਼ੁਕਾਮ 'ਚ ਖਾਧਾ ਹੋਵੇ, ਪਰ ਬੱਚਿਆਂ ਦਾ ਐਂ ਹੁੰਦਾ ਪਾਣੀ ਪੀ ਲੈਂਦੇ, ਆਪਾਂ ਤਾਂ ਚਲੋ ਆਪ ਪਤਾ ਆਪਾਂ ਨੂੰ ਸਮਝ ਆਉਣਾ ਆਪਾਂ ਪਾਣੀ ਨਹੀਂ ਪੀਣਾ, ਅਤੇ ਚਲੋ ਚਾਹ ਦੁੱਧ ਕੁਛ ਵੀ ਜਿਹੜਾ ਚੰਗਾ ਲੱਗਦਾ ਉਹ ਪੀ ਲੈਂਦੇ ਹਾਂ। ਵੈਸੇ ਤਾਂ ਪ੍ਰਸ਼ਾਦ ਬਣਾਉਣਾ ਸੀਗਾ ਬੇਸਣ ਦਾ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ, ਅਤੇ ਫਿਰ ਮੈਂ ਕਿਹਾ ਚੱਲ ਸੂਜੀ ਵੀ ਪਈ ਸੀ, ਮੈਂ ਕਿਹਾ ਮੰਮੀ ਨੂੰ ਕਿਹਾ ਕਦੇ ਸੂਜੀ ਤੋਂ ਕਦੇ ਫੇਰ ਪੰਗਾ ਲੈ ਕੇ ਬਹਿ ਜਾਊ ਮੈਂ, ਕਦੇ ਨਾ ਕੁਛ ਬਣਾਉਣ ਲੱਗ ਜਾਂਦੇ ਫਿਰ ਮੰਗਵਾਉਣੀ ਪੈਂਦੀ, ਚਲੋ ਪਈ ਰਹਿਣ ਦਿਓ, ਚਲੋ ਆਪਾਂ ਇਹ ਵਾਲਾ ਆਟੇ ਦਾ ਹੀ ਜਿਹੜਾ ਪ੍ਰਸ਼ਾਦ ਬਣਾਉਣੇ ਆ।
ਪਾਤੀਆਂ ਆਪਾਂ ਕੌਲੀਆਂ ਦੇ ਵਿੱਚ, ਫੜਾਈਏ ਚਾਹ ਨਾਲ ਪਲੇਟ 'ਚ ਧਰ ਕੇ ਲੈ ਜਾਈਏ। ਮੱਖੀਆਂ ਮੱਖੀਆਂ ਮੱਖੀਆਂ।
ਲਓ ਜੀ, ਆਪਾਂ ਲਿਆਂਦਾ ਬਾਟੀ 'ਚ ਪਾ ਕੇ, ਕਿਤੇ ਮਗਰੋਂ ਖਣੀ ਔਖੇ ਹੋ ਗਏ, ਪਰ ਬਾਟੀ 'ਚ ਪਾਇਆ, ਪਰ ਜ਼ਿਆਦਾ ਨਹੀਂ ਪਾਇਆ। ਠੀਕ ਹੈ, ਖਾਈਏ। ਪਸੰਦ ਨਹੀਂ? ਪਸੰਦ ਨਹੀਂ? ਸਾਡੇ ਤਾਂ ਵੀ ਇਹੀ ਫੇਵਰੇਟ ਹੈ। ਆਈ ਖਿੱਚ। ਲਓ ਜੀ, ਆਪਣਾ ਨਾ ਆਪਾਂ ਜਿੱਥੋਂ ਕੁ ਤੱਕ ਯਾਨੀ ਕਿ ਪ੍ਰਸ਼ਾਦ ਬਣਾਇਆ, ਇੱਥੋਂ ਕੁ ਤੱਕ ਹੀ ਜਿਹੜਾ ਆਪਾਂ ਆਪਣਾ ਵਲੌਗ ਹੈ ਜਿਹੜਾ ਅਪਲੋਡ ਕਰਾਂਗੇ, ਕਿਉਂਕਿ ਅੱਜ ਘਰੇ ਹੋਣ ਕਰਕੇ ਵਲੌਗ ਆਪਣਾ ਕਾਫੀ ਬਣ ਗਿਆ ਹੈ ਨਾ। ਅਤੇ ਫਿਰ ਆਪਾਂ ਸਾਰਾ ਵਲੌਗ ਵੀ ਅਪਲੋਡ ਕੀ ਕਰਨਾ ਹੈ ਨਾ, ਸਕੂਲ ਤੋਂ ਆ ਕੇ ਆਪਣਾ ਤੋਂ ਆਪਣੇ ਤੋਂ ਵਲੌਗ ਹੈ ਜਿਹੜਾ ਥੋੜ੍ਹਾ ਜਿਹਾ ਘੱਟ ਸ਼ੂਟ ਹੁੰਦਾ, ਅਤੇ ਆਪਾਂ ਨੈਕਸਟ ਡੇ ਤੁਹਾਡੇ ਨਾਲ ਉਹ ਵਾਲਾ ਵਲੌਗ ਹੈ ਜਿਹੜਾ ਸ਼ੇਅਰ ਕਰਾਂਗੇ ਹੈ ਨਾ। ਅਤੇ ਇੰਨਾ ਵਲੌਗ ਹੈ ਤੁਸੀਂ ਪਲੀਜ਼ ਅਸੈਪਟ ਕਰਿਓ, ਫੁੱਲ ਵਾਚ ਕਰਿਓ ਹੈ ਨਾ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਪਲੀਜ਼ ਸਾਰਿਆਂ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ ਨਾ, ਵਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।